ਸੰਦੀਪ, ਗੱਲ ਤਾਂ ਹੈਗੀ ਹੈ, ਪਰ ਸਮਝ ਨਹੀਂ ਆ ਰਹੀ ਕਿਵੇਂ ਗੱਲ ਕਰਾਂ।
ਹਾਏ ਲੈ, ਪਤਾ ਨਹੀਂ ਭਾਬੀ ਨੇ ਕੀ ਕੁਛ ਕਿਹਾ ਬਾਈ ਕੋਲੇ। ਸ਼ੁਕਰ ਆ ਬਾਈ ਨੇ ਯਕੀਨ ਨਹੀਂ ਕੀਤਾ। ਭਾਬੀ ਦੀਆਂ ਮੈਂ ਕਿੰਨੀਆਂ ਮਿੰਨਤਾਂ ਕੀਤੀਆਂ ਵੀ ਭਾਬੀ ਨਾ ਦੱਸੀ ਤੂੰ, ਫਿਰ ਵੀ ਨਾ ਭਾਬੀ ਨੇ ਸਾਰਾ ਕੁਛ ਹੀ ਦੱਸਤਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ। ਮੈਂ ਤਾਂ ਨਾ ਬਾਹਲੀ ਬੁਰਾ ਫਸ ਗਈ।
ਦੇਖ ਸੰਦੀਪ, ਟੈਨਸ਼ਨ ਨਾ ਲੈ ਤੂੰ, ਮੈਂ ਤੇਰੇ ਨਾਲ ਹੈਗਾ ਨਾ, ਫਿਰ ਕਿਹੜੀ ਗੱਲ ਦੀ ਟੈਨਸ਼ਨ ਆ? ਆਪਾਂ ਸਾਰੇ ਮਸਲੇ ਦਾ ਹੱਲ ਕਰ ਲਾਂਗੇ।
ਕੋਈ ਹੱਲ ਨਹੀਂ ਹੈਗਾ। ਮੈਨੂੰ ਤਾਂ ਨਾ ਹੁਣ ਐਂ ਲੱਗਦਾ ਵੀ ਬਾਈ ਕੋਈ ਮੁੰਡਾ ਵੇਖ ਕੇ ਨਾ ਮੇਰਾ ਵਿਆਹ ਕਰ ਦੂਗਾ।
ਨਾ ਉਹੀ ਹੋ ਗਿਆ ਨਾ ਜਿਹਦਾ ਡਰ ਸੀ।
ਕੀ ਹੋਇਆ ਭਾਬੀ?
ਕੀ ਹੋਇਆ ਭਾਬੀ? ਅਖੇ ਪ੍ਰਗਟ ਦੀ ਮਾਂ ਆਈ ਸੀਗੀ ਹੁਣੇ, ਤੂੰ ਛੱਡਦੀ ਨਹੀਂ ਖਹਿੜਾ ਨਾ ਉਹਨਾਂ ਦੇ ਮੁੰਡੇ ਦਾ।
ਪਰ ਭਾਬੀ, ਮੈਂ ਤਾਂ ਉਸ ਤੋਂ ਬਾਅਦ ਗੱਲ ਹੀ ਨਹੀਂ ਕੀਤੀ ਗੀ। ਕੀ ਕਹਿੰਦੇ ਸੀਗੇ?
ਕੀ ਕਹਿਣਾ ਸੀਗਾ, ਉਹ ਕਹਿੰਦੀ ਆਪਦੀ ਕੁੜੀ ਨੂੰ ਸਮਝਾ ਲਓ, ਨਹੀਂ ਮੈਂ ਜਲੂਸ ਕੱਢੂੰਗੀ। ਉੱਚੀ ਉੱਚੀ ਬੋਲਦੀ ਆਂਦੀ ਸੀ ਉਹ ਗਲੀ 'ਚ।
ਭਾਬੀ, ਬਾਈ ਤਾਂ ਨਹੀਂ ਹੈਗਾ ਘਰੇ? ਭਾਬੀ, ਤੂੰ ਬਾਈ ਕੋਲ ਨਾ ਗੱਲ ਕਰੀ।
ਨਹੀਂ ਹੈਗਾ।
ਦੇਖੀ, ਤੈਨੂੰ ਪਤਾ ਹੀ ਹੈਗਾ ਬਾਈ ਦੇ ਸੁਭਾਅ ਦਾ। ਤੇ ਬਾਕੀ ਜਿੱਦਾਂ ਦਾ ਤੁਸੀਂ ਕਿਹਾ, ਮੈਂ ਤਾਂ ਕੋਈ ਗੱਲ ਕੀਤੀ ਨੀ ਗੀ। ਮੈਨੂੰ ਕੀ ਪਤਾ ਸੀ ਵੀ ਉਹ ਹੁਣ ਇੱਥੇ ਆ ਜਾਣ।
ਸੰਦੀਪ, ਤੂੰ ਨਾ ਕਹਾਣੀਆਂ ਜਿਹੀਆਂ ਬਣਾਉਣੀਆਂ ਬੰਦ ਕਰ ਦੇ। ਉਹਦੀ ਮਾਂ ਨੇ ਨਾ ਪ੍ਰਗਟ ਨੂੰ ਆਪ ਦੇਖਿਆ ਤੇਰੇ ਨਾਲ ਗੱਲ ਕਰਦੇ ਹੋਏ। ਚੁੱਪ ਇਹ ਕਿਉਂ ਕਰੀ ਆਂ? ਤੂੰ ਹਟੀ ਨਹੀਂ ਆ ਨਾ ਗੱਲ ਕਰਨੋਂ।
ਨਹੀਂ ਭਾਬੀ, ਮੈਨੂੰ ਸਹੁੰ ਲੱਗੇ ਮੈਂ ਨਹੀਂ ਗੱਲ ਕੀਤੀ ਗੀ। ਜਿੱਦਾਂ ਦਾ ਤੁਸੀਂ ਕਿਹਾ ਗਾ, ਮੇਰੀ ਕੋਈ ਗੱਲ ਨਹੀਂ ਹੋਈ। ਤੇ ਮੈਨੂੰ ਨਹੀਂ ਪਤਾ ਸੀਗਾ ਵੀ ਘਰੇ ਉਹਨਾਂ ਦੇ ਪਤਾ ਲੱਗ ਗਿਆ ਤੇ ਇੰਨਾ ਕੁਝ ਹੋਊਗਾ।
ਤੂੰ ਨਾ ਰਹਿਣ ਦੇ, ਬਸ ਕਰ, ਆ ਕਹਾਣੀਆਂ ਜਿਹੀਆਂ ਨਾ ਸੁਣਾ ਮੈਨੂੰ। ਤੂੰ ਨਾ ਸੁਧਰਦੀ ਨਹੀਂ, ਮੈਨੂੰ ਲੱਗਦਾ ਤੇਰੇ ਵੀਰੇ ਨੂੰ ਦੱਸਣਾ ਹੀ ਪਊਗਾ ਮੈਨੂੰ।
ਦੇਖੀ ਭਾਬੀ, ਐਂ ਕਾਹਤੋਂ ਕਰਦੇ? ਤੂੰ ਨਾ ਦੱਸੀ ਨਾ ਮੇਰੇ ਕੋਲੇ। ਜਿਹੜਾ ਕੁਝ ਹੋਣਾ ਸੀ ਹਵਾ ਗਿਆ ਹੁਣ। ਦੇਖੀ, ਤੈਨੂੰ ਪਤਾ ਵੀਰੇ ਦਾ, ਮੈਨੂੰ ਤਾਂ ਬਾਈ ਤੋਂ ਵੈਸੇ ਵੀ ਡਰ ਬੜਾ ਲੱਗਦਾ ਗਾ।
ਜੇ ਤੈਨੂੰ ਡਰ ਲੱਗਦਾ ਹੁੰਦਾ ਨਾ, ਆਹ ਲੱਛਣ ਨਹੀਂ ਕਰਨੇ ਸੀ ਤੂੰ। ਨਾਲੇ ਮੇਰੀ ਗੱਲ ਸੁਣ ਲਾ, ਮੈਂ ਨਾ ਦੱਸੂੰਗੀ ਨਾ ਉਹਨੂੰ, ਬਾਹਰੋਂ ਪਤਾ ਲੱਗ ਜੂਗਾ।
ਭਾਬੀ, ਬਾਹਰ ਕੌਣ ਦੱਸੂਗਾ? ਬਸ ਤੂੰ ਨਾ ਦੱਸੀ।
ਆਖੇ ਬਾਹਰ ਕੌਣ ਦੱਸੂਗਾ? ਸਾਰੇ ਪਿੰਡ 'ਚ ਗੱਲ ਉੱਡੀ ਪਈ ਆ, ਤੂੰ ਤਾਂ ਕਹਿ ਬਾਹਰ ਕੌਣ ਦੱਸੂਗਾ। ਮੈਂ ਤਾਂ ਦੱਸੂੰਗੀ ਬਈ, ਬਸ ਮੇਰੇ ਤੋਂ ਹੋਰ ਬਰਦਾਸ਼ਤ ਨਹੀਂ ਹੁੰਦਾ। ਉਹਦੀ ਮੰਮੀ ਆ ਕੇ ਇੰਨਾ ਕੁਝ ਬੋਲ ਕੇ ਗਈ ਆ ਮੈਨੂੰ, ਸਾਰੀਆਂ ਗੱਲਾਂ ਮੈਨੂੰ ਸੁਣਨੀਆਂ ਪੈਂਦੀਆਂ। ਆਪਦਾ ਅੰਦਰ ਵੜ ਕੇ ਬਹਿ ਜਾਂਦੀ ਆ, ਲੱਗਦੀ ਨਾ ਉਹਦੇ ਮੱਥੇ ਹੁਣ ਜਾ ਕੇ।
ਭਾਬੀ, ਮੈਨੂੰ ਕੀ ਪਤਾ ਸੀ ਵੀ ਆਹ ਸਭ ਕੁਝ ਹੋ ਜਾਊਗਾ।
ਤੈਨੂੰ ਤਾਂ ਕਾਸੇ ਦਾ ਪਤਾ ਹੀ ਨਹੀਂ, ਛੋਟੀ ਬੱਚੀ ਆ ਤੂੰ ਤਾਂ, ਨਿਆਣੀ ਆ, ਤੈਨੂੰ ਗੱਲਾਂ ਕਰਨ ਦਾ ਪਤਾ ਹੈਗਾ ਬਸ। ਨਾਲੇ ਸੱਚ ਇੱਕ ਗੱਲ ਹੋਰ, ਉਹਦੀ ਮੰਮੀ ਕਹਿੰਦੀ ਸੀ ਵੀ ਤੂੰ ਪ੍ਰਗਟ ਨਾਲ ਆਉਣੀ ਹੁੰਦੀ ਆ ਹੈ ਕਾਲਜ ਤੋਂ। ਉਹ ਲੈ ਕੇ ਆਉਂਦਾ ਨਾ ਤੈਨੂੰ?
ਨਹੀਂ।
ਕਿੱਡੀ ਬੇਸ਼ਰਮ ਐ ਤੂੰ, ਹਜੇ ਵੀ ਨਹੀਂ ਮੰਨਦੀ, ਹਜੇ ਵੀ ਕਹੀ ਜਾਂਦੀ ਆ ਫਿਰ ਨਹੀਂ। ਤੈਨੂੰ ਨਾ ਤਿੰਨ ਚਾਰ ਬੁੜੀਆਂ ਨੇ ਦੇਖਿਆਗਾ, ਉਹਦੀ ਮੰਮੀ ਮੈਨੂੰ ਦੱਸਦੀ ਸੀਗੀ, ਕਹਿੰਦੀ ਭਾਈ ਸਮਝਾ ਲਓ ਆਪਦੀ ਨੂੰ, ਨਹੀਂ ਜਲੂਸ ਕੱਢਾਂਗੇ। ਇਹ ਤੂੰ ਚਾਹੁੰਦੀ ਕੀ ਆ? ਸਾਡਾ ਜਲੂਸ ਕਢਾਉਣਾ ਚਾਹੁੰਦੀ ਆ ਤੂੰ?
ਨਹੀਂ ਭਾਬੀ, ਮੈਂ ਕਦੋਂ ਚਾਹਿਆਗਾ ਵੀ ਵੀਰੇ ਦੀ ਬਦਨਾਮੀ ਹੋਵੇ? ਪਰ ਦੇਖੀ, ਹੁਣ ਹੋ ਗਈ, ਹਵਾ ਗਈ ਗਲਤੀ ਮੇਰੇ ਤੋਂ। ਤੂੰ ਮੈਨੂੰ ਮਾਫ ਕਰ ਦੇ, ਬਾਈ ਕੋਲੇ ਨਾ ਕਰੀ ਗੱਲ।
ਤੂੰ ਤਾਂ ਗਲਤੀ ਕਹਿ ਕੇ ਬਹਿ ਜਾਏਂਗੀ ਇੱਥੇ, ਠੀਕ ਹੈ ਨਾ? ਸਾਡੀ ਇੱਜ਼ਤ ਕੀ ਰਹਿ ਗਈ ਪਿੰਡ 'ਚ? ਆ ਤੇਰਾ ਵੀਰਾ ਬਾਹਰ ਨਿਕਲਣ ਜੋਗਾ ਵੀ ਨਹੀਂ ਛੱਡਿਆ ਤੂੰ।
ਭਾਬੀ, ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ।
ਤੂੰ ਕਾਹਨੂੰ ਸੋਚਦੀ ਆ?
ਮੇਰੇ ਕਰਕੇ ਇੰਨਾ ਕੁਝ ਹੋਊਗਾ।
ਲੱਗ ਜਾ ਕਰ ਬਸ ਆਹ ਹੱਥ ਜੇ ਘੁੱਟਣ, ਡਰਦੀ ਹੁਣ। ਜੇ ਇੰਨਾ ਡਰ ਹੁੰਦਾ ਨਾ, ਇਹੋ ਜਿਹੇ ਲੱਛਣ ਨਹੀਂ ਕਰਨੀ ਸੀ ਤੂੰ ਪਹਿਲਾਂ। ਮੈਨੂੰ ਤਾਂ ਨਾ ਸੰਦੀਪ ਇੰਨਾ ਗੁੱਸਾ ਆਈ ਜਾਂਦਾ, ਬਸ ਇੱਕ ਮੈਂ ਹੱਥ ਨਹੀਂ ਚੱਕ ਸਕਦੀ ਤੇਰੇ ਤੇ।
ਭਾਬੀ, ਹੋ ਗਈ ਗਲਤੀ, ਤੂੰ ਨਾ ਕਰੀ ਵੀਰੇ ਕੋਲੇ ਗੱਲ। ਦੇਖੀ, ਵੀਰਾ ਮੈਨੂੰ ਮਾਰ ਦੂਗਾ, ਤੈਨੂੰ ਪਤਾ ਤਾਂ ਹੈਗਾ ਵੀਰੇ ਦਾ। ਜਾਂ ਫਿਰ ਕੀ ਪਤਾ ਹੁਣ ਕਿਹਦੇ ਨਾਲ ਮੈਨੂੰ ਤੋਰ ਦੂਗਾ ਵਿਆਹ ਕੇ।
ਬਸ ਕਰ, ਬਸ ਕਰ। ਫੇਰ ਚੰਗਾ ਹੀ ਕਰੂਗਾ, ਕੁਛ ਮਾੜਾ ਕਰੂਗਾ ਜੇ ਵਿਆਹ ਕੇ ਤੋਰ ਦੂਗਾ? ਇੱਥੇ ਮੈਨੂੰ ਰਾਖੀ ਰੱਖਣੀ ਪੈਂਦੀ ਆ ਤੇਰੀ। ਜੇ ਕੋਈ ਗੱਲ ਹੋ ਗਈ ਕੱਲ ਨੂੰ, ਉਹ ਵੀ ਮੈਨੂੰ ਹੀ ਕਹਿਣਗੇ ਸਾਰੇ ਵੀ ਤੂੰ ਸੀ ਘਰੇ। ਮੈਂ ਤਾਂ ਦੱਸੂਗੀ ਜੋ ਮਰਜ਼ੀ ਹੋ ਜੇ ਬਈ, ਤੂੰ ਨਹੀਂ ਸੁਧਰਦੀ। ਮੈਂ ਤਾਂ ਬਹੁਤ ਦੇਖ ਲਿਆ ਤੈਨੂੰ ਸਮਝਾ ਸਮਝਾ ਕੇ।
ਦੇਖੀ ਭਾਬੀ, ਐਂ ਕਾਹਤੋਂ ਕਰਦੀ ਐ? ਮੈਂ ਤਾਂ ਤੇਰੇ ਕਹੇ ਤੇ ਬਾਹਰ ਵੀ ਨਹੀਂ ਗਈ ਤੇ ਫੋਨ ਵੀ ਤਾਂ ਤੁਹਾਡੇ ਕੋਲ ਹੀ ਹੁੰਦਾਗਾ, ਤੇ ਤੂੰ ਹੁਣ ਐਂ ਕਰੇਂਗੀ ਤਾਂ।
ਮੇਰੀ ਗੱਲ ਸੁਣ, ਮੈਂ ਕਿਹੜਾ ਸਾਰਾ ਦਿਨ ਤੇਰੇ ਸਿਰਹਾਣੇ ਬੈਠੀ ਰਹਿੰਦੀ ਆ ਵੀ ਤੂੰ ਬਾਹਰ ਜਾਨੀ ਆ ਕਿ ਨਹੀਂ ਜਾਂਦੀ, ਮੈਨੂੰ ਕੀ ਪਤਾ। ਮੈਨੂੰ ਤਾਂ ਤੇਰੇ ਤੇ ਯਕੀਨ ਨਹੀਂ, ਮੈਨੂੰ ਤਾਂ ਐਂ ਲੱਗਦਾ ਵੀ ਤੂੰ ਬਾਹਰ ਤਾਂ ਜ਼ਰੂਰ ਜਾਨੀ ਆ।
ਨਹੀਂ।
ਜਿੱਡੀ ਤੂੰ ਹੁਸ਼ਿਆਰ ਆ ਨਾ, ਮੈਨੂੰ ਬੜਾ ਪਤਾ ਲੱਗਣ ਦਿੰਨੀ ਆ।
ਭਾਬੀ, ਮੈਂ ਨਹੀਂ ਗਈ ਬਾਹਰ, ਤੂੰ ਤਾਂ ਬਸ ਨਾ ਐਵੇਂ ਬੋਲੀ ਜਾਂਦੀ ਆ। ਮੈਨੂੰ ਕੀ ਪਤਾ ਸੀ ਵੀ ਪ੍ਰਗਟ ਦੀ ਮੰਮੀ ਆਊਗੀ ਇੱਥੇ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਆਪੇ ਗੱਲ ਕਰ ਲੈਂਦੀ ਉਹਨਾਂ ਨਾਲ, ਜਾਂ ਫਿਰ ਇਹੋ ਜਿਹਾ ਕੁਝ।
ਕੀ ਗੱਲ ਕਰ ਲੈਂਦੀ? ਆਪੇ ਦੱਸੀ ਮੈਨੂੰ, ਕੀ ਆਪੇ ਗੱਲ ਕਰ ਲੈਂਦੀ? ਕਿੱਥੋਂ ਗੱਲ ਕਰ ਲੈਂਦੀ? ਇਹਦਾ ਮਤਲਬ ਅੱਛਾ ਤੂੰ ਉਹਨੂੰ ਫੋਨ ਲਾਉਂਦੀ ਹੈ ਜਾਂ ਉਹਨੂੰ ਮਿਲਣ ਜਾਂਦੀ? ਯਾਰ ਹੱਦ ਹੋਈ ਪਈ ਆ, ਤੇਰਾ ਦਿਮਾਗ ਆ ਕਿ ਕੀ ਆ? ਤੇਰੇ ਖਾਨੇ 'ਚ ਨਹੀਂ ਵੜਦੀ ਕੋਈ ਗੱਲ। ਮੈਂ ਨਾ ਹੁਣ ਕੋਈ ਜੋ ਮਰਜ਼ੀ ਹੋ ਜਾਏ, ਦੱਸੂਗੀ ਸਣੀ ਨੂੰ ਮੈਂ।
ਭਾਬੀ, ਹਾਏ, ਕਿੰਨਾ ਕੁਛ ਹੋ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਆਂਟੀ ਇੱਥੇ ਆਊਗੀ। ਹਾਂਜੀ, ਭਾਬੀ ਨੇ ਦੱਸਤਾ ਨਾ ਵੀਰੇ ਨੂੰ, ਤਾਂ ਵੀਰਾ ਤਾਂ ਪਤਾ ਹੀ ਨਹੀਂ ਕੀ ਕਰੂਗਾ। ਡਰ ਲੱਗੀ ਜਾਂਦਾ, ਮੈਂ ਕੀ ਕਰਾਂ। ਭਾਬੀ।
ਕੀ ਕਰੀ ਜਾਂਦੇ ਹੋ ਤੁਸੀਂ ਇੱਥੇ ਲੱਗੇ?
ਤਾਂ ਢਿੱਲਾ ਜਿਹਾ ਹੋ ਗਿਆ ਸੀਗਾ ਮੁੱਠਾ ਜਿਹਾ ਇਹਦਾ।
ਅੱਛਾ, ਨਾਲੇ ਮੇਰੀ ਗੱਲ ਸੁਣੋ।
ਹਾਂ।
ਤੁਹਾਨੂੰ ਪਤਾ ਪਿੰਡ 'ਚ ਕੀ ਗੱਲਾਂ ਹੋਈ ਜਾਂਦੀਆਂ?
ਉਹ ਕੀ ਗੱਲਾਂ ਹੋਈ ਜਾਂਦੀਆਂ?
ਲੈ, ਕੀ ਗੱਲਾਂ ਹੋਣੀਆਂ ਆ, ਤੁਹਾਡੀ ਭੈਣ ਬਾਰੇ ਗੱਲਾਂ ਹੁੰਦੀਆਂ।
ਇਹ ਕੀ ਕਹਿ ਰਹੀ ਹੈ ਤੂੰ?
ਉਹੀ ਜੋ ਤੂੰ ਸੁਣ ਰਿਹਾਗਾ। ਮੇਰੀ ਗੱਲ ਸੁਣ ਲਾ, ਆ ਕੁੜੀ ਜੀ ਦੀਆਂ ਨਾ ਹਰਕਤਾਂ ਮਾੜੀਆਂ ਹੋਈਆਂ ਪਈਆਂ ਦਿਨੋਂ ਦਿਨ।
ਉਹ ਗੱਲ ਸੁਣ, ਲੋਕਾਂ ਮਗਰ ਲੱਗ ਕੇ ਨਾ ਆਪਦੇ ਧੀ ਪੁੱਤ ਤੇ ਨਹੀਂ ਸ਼ੱਕ ਕਰੀਦਾ ਹੁੰਦਾਗਾ।
ਆਹੋ, ਲੋਕ ਤਾਂ ਝੂਠ ਬੋਲਦੇ ਆ ਨਾ ਸ਼ੱਕ ਕਰਨ।
ਤੇਰੇ ਕੋਲੇ ਕਿਸੇ ਨੇ ਮਾਰਤੀ ਹੋਣੀ ਹੈ ਭਕਾਈ। ਲੋਕ ਤਾਂ ਮੱਚਦੇ ਆ ਵੀ ਇਹਨਾਂ ਦੀ ਕੁੜੀ ਪੜ੍ਹਦੀ ਹੈਗੀ।
ਐ ਨਾ ਕੋਈ ਨਹੀਂ ਕਿਸੇ ਕੋਲੇ ਭਕਾਈ ਮਾਰਦਾ, ਜੇ ਕੋਈ ਗੱਲ ਹੁੰਦੀ ਆ ਨਾ ਅਗਲਾ ਫੇਰ ਹੀ ਦੱਸਦਾ ਹੁੰਦਾਗਾ।
ਕੀ ਗੱਲ ਹੋਈ ਹੈ?
ਗੱਲ ਹੋਈ ਆ, ਸਾਰੇ ਪਿੰਡ 'ਚ ਗੱਲ ਉੱਡੀ ਪਈ ਆ, ਇਹਨੂੰ ਹਜੇ ਗੱਲ ਦਾ ਹੀ ਨਹੀਂ ਪਤਾ ਕਿ ਗੱਲ ਕੀ ਹੋਈ ਆ।
ਨਾ ਗੱਲ ਕੀ ਉੱਡੀ ਪਈ ਐ, ਤੂੰ ਦੱਸ ਵੀ।
ਦੱਸ ਦਿੰਨੀ ਆ, ਹਿੰਮਤ ਹੈਗੀ ਆ ਸੁਣਨ ਦੀ?
ਦੱਸ।
ਆ ਤੇਰੀ ਭੈਣ ਪ੍ਰਗਟ ਨਾਲ ਗੱਲਾਂ ਮਾਰਦੀ ਆ ਨਾਲੇ।
ਉਹ ਤੇਰਾ ਦਿਮਾਗ ਠੀਕ ਐ? ਕੀ ਆਖੀ ਜਾਂਦੀ ਐ ਤੂੰ?
ਮੈਨੂੰ ਪਹਿਲਾਂ ਹੀ ਪਤਾ ਸੀ, ਮੇਰੇ ਤੇ ਤਾਂ ਯਕੀਨ ਕਰਨਾ ਹੀ ਨਹੀਂ ਆ। ਜਦੋਂ ਬਾਹਰੋਂ ਪਤਾ ਲੱਗਿਆ ਨਾ ਤੈਨੂੰ, ਫੇਰ ਯਕੀਨ ਆਊਗਾ।
ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦੀ ਐ। ਆਪਣੀ ਕੁੜੀ ਤੈਨੂੰ ਇਹੋ ਜਿਹੀ ਲੱਗਦੀ ਐ?
ਗੱਲਾਂ ਤੇ ਮੈਂ ਕਦੋਂ ਕਿਹਾ ਇਹੋ ਜਿਹੀ ਆ? ਨਾਲੇ ਆਪਦਾ ਧੀ ਪੁੱਤ, ਆਪਦਾ ਭੈਣ ਭਾਈ ਕਿਹਨੂੰ ਮਾੜਾ ਲੱਗਦਾ ਹੁੰਦਾਗਾ? ਜ਼ਰੂਰੀ ਨਹੀਂ ਹੈਗਾ ਜੇ ਲੱਗਦੀ ਨਹੀਂ ਤਾਂ ਉਹ ਹੈ ਨਹੀਂ।
ਪਤਾ ਨਹੀਂ ਇਹਦਾ ਦਿਮਾਗ ਖਰਾਬ ਹੋ ਰਿਹਾ ਹੈਗਾ, ਲੱਗ ਕੇ ਲੋਕਾਂ ਮਗਰ ਕੁੜੀ ਨੂੰ ਮੰਦਾ ਚੰਗਾ ਬੋਲੀ ਜਾਂਦੀ ਰਹਿੰਦੀ ਐ। ਇਹੋ ਜਿਹਾ ਕੀ ਮਾੜਾ ਕਰਤਾ ਤੇਰਾ ਉਹਨੇ?
ਮੈਂ ਨਾ ਕਿਸੇ ਕੁਛ ਨਹੀਂ ਮਾੜਾ ਕਰਿਆ, ਨਾਲੇ ਮੈਂ ਕਿਸੇ ਦੇ ਮਗਰ ਨਹੀਂ ਲੱਗਦੀ। ਮੈਨੂੰ ਪਤਾਗਾ ਵੀ ਉਹ ਸਹੀ ਨਹੀਂ ਹੈਗੀ, ਵਿਆਹ ਕੇ ਤੋਰ ਦੇ ਉਹਨੂੰ, ਕਿੱਦੇ ਦੀ ਕਹੀ ਜਾਨੀ ਆ ਮੈਂ।
ਉਹ ਵਿਆਹੁਣ ਦਾ ਵੀ ਕੋਈ ਢੰਗ ਤਰੀਕਾ ਹੋਊਗਾ, ਐਂ ਕਿਵੇਂ ਤੋਰਦੀ ਐ ਕਿਸੇ ਦੇ? ਲੈ ਜਿਹੜੀਆਂ ਗੱਲਾਂ ਬਣਾਈ ਜਾਂਦੀ ਐ ਤੂੰ, ਤੇਰਾ ਦਿਮਾਗ ਤਾਂ।
ਆਹੋ, ਗੱਲਾਂ ਬਣਾਉਣੀਆਂ, ਸਹੀ ਗੱਲ ਆ, ਮੈਂ ਹੀ ਕਮਲੀ ਆ। ਆ ਜਦੋਂ ਪ੍ਰਗਟ ਦੀ ਮਾਂ ਆਈ ਸੀ ਨਾ ਲਾਂਭਾ ਦੇਣ, ਮੈਂ ਤੇਰੇ ਕੋਲ ਹੀ ਭੇਜਣਾ ਸੀ ਉਹਨੂੰ, ਉੱਥੋਂ ਹੀ ਮੋੜਤਾ ਮੈਂ।
ਕੀ ਕਹਿੰਦੀ ਸੀ ਉਹ?
ਉਹ ਕਹਿੰਦੀ ਮੇਰੇ ਮੁੰਡੇ ਦਾ ਖਹਿੜਾ ਨਹੀਂ ਛੱਡਦੀ, ਮੇਰੇ ਮੁੰਡੇ ਨੂੰ ਮਗਰ ਲਾਈ ਬੈਠੀ ਆ।
ਪ੍ਰਗਟ ਦੀ ਮਾਂ ਨਾਲ ਤਾਂ ਮੈਂ ਕਰਦਾ ਗੱਲ।
ਨਾ ਤੂੰ ਕੀ ਗੱਲ ਕਰਨੀ ਆ? ਅਗਲੀ ਸਹੀ ਤਾਂ ਕਹਿੰਦੀ ਆ, ਆਪਦੀ ਭੈਣ ਨੂੰ ਤਾਂ ਕੁਛ ਕਹੀ ਨਾ, ਲੋਕਾਂ ਨਾਲ ਲੜਨ ਲੱਗ ਜਾ।
ਲੈ, ਉਹਨੇ ਕੁੜੀ ਨੇ ਇਹ ਮਾੜਾ ਮੋਟਾ ਬੁਲਾ ਲਿਆ ਹੋਣਾ ਤਾਂ ਕਿੱਡੀ ਗੱਲ ਐ, ਇਹ ਨਾ ਮਾੜੀ ਹੋ ਗਈ ਉਹ।
ਲੈ ਅਖੇ ਮਾੜਾ।
ਆ ਪਿੰਡ ਦਾ ਮੁੰਡਾ ਕੁੜੀ ਇੱਕ ਦੂਜੇ ਨੂੰ ਬੁਲਾ ਹੀ ਲੈਂਦੇ ਆ, ਬੁਲਾ ਲਿਆ ਹੋਣਾ ਮਾੜਾ ਜਿਹਾ।
ਉਹਦੀ ਮਾਂ ਨਾ ਸਿਆਣੀ ਬਿਆਣੀ ਆ, ਉਹਦੇ ਕੋਈ ਦਿਮਾਗ 'ਚ ਫਰਕ ਨਹੀਂ ਹੈਗਾ।
ਸਿਆਣੇ ਬਿਆਣੇ ਕਰਦੇ ਇਹੋ ਜਿਹੀਆਂ ਗੱਲਾਂ, ਮੈਨੂੰ ਪਤਾ।
ਕੋਈ ਨਹੀਂ ਆਪਦੇ ਧੀ ਪੁੱਤ ਨੂੰ ਮਾੜਾ ਕਹਿੰਦਾ ਹੁੰਦਾ, ਨਾਲੇ ਪ੍ਰਗਟ ਉਹਦਾ ਵੀ ਮੁੰਡਾ ਗਾ, ਠੀਕ ਆ ਨਾ? ਕੱਲੀ ਆਪਦੀ ਭੈਣ ਬਾਰੇ ਨਾ ਸੋਚਿਆ ਕਰ, ਚੁੱਪ ਕਰਕੇ ਨਾ ਆਪਦੀ ਭੈਣ ਨੂੰ ਸਮਝਾ ਲਾ।
ਉਹਦਾ ਬੁੜੀ ਇਹੋ ਜਿਹੀ ਹੈਗੀ, ਉਹਦਾ ਗੱਲਾਂ ਹੀ ਬਣਾਉਂਦੀ ਐ।
ਕੋਈ ਨਹੀਂ ਇਹੋ ਜਿਹਾ ਹੈਗਾ, ਤੂੰ ਨਾ ਆਪਦੀ ਭੈਣ ਦੀਆਂ ਹਰਕਤਾਂ ਤੇ ਪਰਦਾ ਨਾ ਪਾ, ਠੀਕ ਆ ਨਾ? ਉਹ ਗਲਤ ਆ ਤੇ ਬਸ ਗਲਤ ਆ।
ਦਿਮਾਗ ਖਰਾਬ ਕਰ ਰੱਖਿਆ ਇਹਨੇ।
ਹਾਂ, ਆਪੇ ਦਿਮਾਗ ਖਰਾਬ ਕਰਿਆ, ਸੱਚੀ ਗੱਲ ਤੇ ਮਿਰਚਾਂ ਲੱਗ ਜਾਂਦੀਆਂ ਇਹਨਾਂ ਦੇ।
ਸੰਦੀਪ।
ਹਾਂਜੀ ਵੀਰੇ।
ਪੜ੍ਹੀ ਜਾਂਦੀ ਸੀ?
ਹਾਂ ਬਈ, ਉਹ ਨਾ ਪੇਪਰ ਜੇ ਨੇੜੇ ਆ ਰਹੇ ਨੇ, ਮੈਂ ਕਿਹਾ ਚੱਲ ਮੈਂ ਤਿਆਰੀ ਕਰ ਲੈਂਦੀ ਹੈਗੀ। ਕੀ ਹੋ ਗਿਆ ਬਈ, ਤੁਹਾਡਾ ਚਿਹਰਾ ਜਿਹਾ ਉਤਰਿਆ ਪਿਆ?
ਉਹ ਕੁਛ ਨਹੀਂ।
ਕੋਈ ਗੱਲ ਹੋਈ ਹੈ ਵੀਰੇ?
ਨਾ ਨਾ।
ਬਈ ਮੈਂ ਤੁਹਾਨੂੰ ਜਾਣਦੀ ਹਾਂ, ਕੋਈ ਨਾ ਕੋਈ ਗੱਲ ਹੈਗੀ ਹੈਗੀ। ਦੱਸੋ ਕੀ ਹੋਇਆ?
ਸੰਦੀਪ, ਗੱਲ ਤਾਂ ਹੈਗੀ ਐ, ਪਰ ਸਮਝ ਨਹੀਂ ਆ ਰਹੀ ਕਿਵੇਂ ਗੱਲ ਕਰਾਂ।
ਬਈ ਹੋਇਆ ਕੀ ਹੈਗਾ, ਦੱਸੋਗੇ ਕੁਛ?
ਸੰਦੀਪ, ਅੱਜ ਤੇਰੀ ਭਾਬੀ ਜੋ ਕੋ ਕਹਿ ਰਹੀ ਆ ਉਹ ਸੱਚ ਹੈਗਾ?
ਬਈ ਕੀ ਕਿਹਾ ਭਾਬੀ ਨੇ?
ਨਾਲੇ ਆਪਣੇ ਘਰੇ ਅੱਜ ਕੋਈ ਆਇਆ ਸੀਗਾ?
ਨਹੀਂ ਬਈ, ਆਪਣੇ ਘਰੇ ਕਿਹਨੇ ਆਉਣਾ, ਕੋਈ ਨਹੀਂ ਆਇਆ।
ਤੇਰੀ ਭਾਬੀ ਕਹਿ ਰਹੀ ਹੈ, ਕਹਿੰਦੀ ਪਿੰਡ 'ਚ ਗੱਲਾਂ ਉੱਡੀ ਪਈਆਂ ਨੇਗੀਆਂ ਵੀ ਤੇਰੀ ਗੱਲਬਾਤ ਆ ਮੁੰਡੇ ਨਾਲ ਕਿਸੇ ਨਾਲ ਆਪਣੇ ਪਿੰਡ ਦੇ ਨਾਲ।
ਨਾ ਬਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਭਾਬੀ ਤਾਂ ਮੈਨੂੰ ਨਹੀਂ ਪਤਾ ਕਾਹਤੋਂ ਕਹੀ ਜਾਂਦੀ ਹੈ, ਪਰ ਤੁਹਾਨੂੰ ਪਤਾ ਨਾ ਬਈ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਬਾਕੀ ਸਾਰੇ ਮੇਰੇ ਤਾਂ ਪੜ੍ਹਾਈ 'ਚ ਹੀ ਧਿਆਨ ਹੁੰਦਾ ਗਾ, ਤੁਹਾਨੂੰ ਪਤਾ ਤਾਂ ਹੈਗਾ ਗਾ ਵੀ ਅੱਜ ਤੱਕ ਮੈਂ ਕੋਈ ਗਲਤੀ ਨਹੀਂ ਕੀਤੀ, ਉਹ ਹੁਣ ਕੀ ਕਰੂੰਗੀ?
ਚੱਲ ਕੋਈ ਨਾ ਸੰਦੀਪ, ਮੈਨੂੰ ਤੇਰੇ ਤੇ ਮਾਣ ਹੈਗਾ। ਬਸ ਮੈਂ ਇੰਨਾ ਹੀ ਪਤਾ ਕਰਨਾ ਸੀਗਾ। ਤੇਰੀ ਭਾਬੀ ਦਾ ਵੀ ਦਿਮਾਗ ਖਰਾਬ ਹੀ ਰਹਿੰਦਾ ਲੋਕਾਂ ਦੀਆਂ ਸੁਣ ਕੇ ਬਸ।
ਬਈ ਤੁਹਾਨੂੰ ਪਤਾ ਤਾਂ ਹੈਗਾ ਲੋਕ ਕਿਹੋ ਜਿਹੇ ਨੇ। ਆ ਚੱਲ ਇੱਕ ਅੱਧੀ ਵਾਰ ਮੈਂ ਚੱਲ ਪ੍ਰਗਟ ਨਾਲ ਕਿਤੇ ਵੀ ਬੋਲ ਬਾਲ ਗਈ ਹੋਊਗੀ ਤਾਂ ਕਿਸੇ ਨੇ ਗੱਲ ਚੱਕ ਲਈ ਹੋਣੀ ਹੈਗੀ, ਤਾਂ ਕਰਕੇ ਤੁਹਾਨੂੰ ਪਤਾ ਵੀ ਤਾਂ ਲੋਕ ਆਪਣੇ ਤੇ ਲੱਗਦੇ ਵੀ ਬੜਾ ਨੇ। ਤਾਂ ਭਾਬੀ ਨੂੰ ਕਿਸੇ ਨੇ ਕਹਿਤਾ ਹੋਣਾ ਕੁਛ ਇੱਕ ਬਾਕੀ।
ਚੱਲ ਕੋਈ ਨੀ। ਮੈਨੂੰ ਤਾਂ ਇਸੇ ਗੱਲ ਦੀ ਟੈਨਸ਼ਨ ਲੱਗ ਰਹੀ ਸੀਗੀ, ਮੈਂ ਕਿਹਾ ਕਈ ਵਾਰੀ ਕੋਈ ਗਲਤੀ ਨਾ ਹੋਵੇ ਤੇਰੀ।
ਨਹੀਂ ਬਈ, ਮੇਰੇ ਤਾਂ ਕੋਈ ਗਲਤੀ ਨਹੀਂ ਹੈਗੀ, ਬਸ ਨਾ ਉਹ ਭਾਬੀ ਨਾਲ ਮੈਂ ਕੰਮ ਨਹੀਂ ਕਰਾਉਂਦੀ, ਤਾਂ ਕਰਕੇ ਭਾਬੀ ਮੇਰੇ ਤੇ ਖਿਜੀ ਰਹਿੰਦੀ ਹੈ। ਤੇ ਬਾਕੀ ਜੇ ਕਿਸੇ ਨੇ ਕਹਿਤਾ ਤਾਂ ਭਾਬੀ ਨੂੰ ਐਂ ਲੱਗਿਆ ਵੀ ਸ਼ਾਇਦ ਉਹ ਗੱਲ ਸੱਚ ਹੋਊਗੀ।
ਚੱਲ ਮੈਂ ਤਾਂ ਐਂ ਪੁੱਛਣ ਆਇਆ ਸੀਗਾ, ਤੇ ਤੂੰ ਟੈਨਸ਼ਨ ਨਾ ਲੈ, ਠੀਕ ਹੈ? ਚੱਲ ਠੀਕ ਹੈ, ਪੜਿਆ ਕਰ ਧਿਆਨ ਨਾਲ।
ਹਾਂ।
ਹੋਰ ਕੁਛ ਚਾਹੀਦਾ ਤਾਂ ਨਹੀਂ ਤੈਨੂੰ?
ਨਹੀਂ ਨਹੀਂ ਬਈ।
ਠੀਕ ਹੈ, ਚੱਲ ਠੀਕ ਹੈ।
ਚੰਗਾ ਬਈ। ਹਾਏ ਲੈ, ਪਤਾ ਨਹੀਂ ਭਾਬੀ ਨੇ ਕੀ ਕੁਛ ਕਿਹਾ ਬਾਈ ਕੋਲੇ। ਸ਼ੁਕਰ ਆ ਬਾਈ ਨੇ ਯਕੀਨ ਨਹੀਂ ਕੀਤਾ। ਭਾਬੀ ਦੀਆਂ ਮੈਂ ਕਿੰਨੀਆਂ ਮਿੰਨਤਾਂ ਕੀਤੀਆਂ, ਭਾਬੀ ਨਾ ਦੱਸੀ ਤੂੰ, ਫਿਰ ਵੀ ਨਾ ਭਾਬੀ ਨੇ ਸਾਰਾ ਕੁਛ ਹੀ ਦੱਸਤਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ, ਮੈਂ ਤਾਂ ਨਾ ਬਾਹਲੀ ਬੁਰਾ ਫਸ ਗਈ।
ਕੀ ਗੱਲ ਹੋ ਗਈ? ਆਪਾਂ ਕਿਉਂ ਹੁਣ ਐਂ ਮੂੰਹ ਸੁੱਟੀ ਬੈਠੇ ਹਾਂ ਸੁਬਾਹ ਦੇ? ਗੱਲ ਵੀ ਦੱਸੇਂਗੀ?
ਗੱਲ ਕੀ ਦੱਸਾਂ ਜੀ, ਮੈਂ ਜਦੋਂ ਤੁਹਾਡੇ ਨਾਲ ਚੈਟ ਕਰੀ ਜਾਂਦੀ ਸੀ ਨਾ, ਤੇ ਉਸ ਤੋਂ ਬਾਅਦ ਭਾਬੀ ਨੇ ਮੇਰਾ ਫੋਨ ਵੇਖ ਲਿਆ ਸੀਗਾ ਤੇ ਉਹਨਾਂ ਨੇ ਸਾਰਾ ਕੁਝ ਪੜ੍ਹ ਲਿਆ।
ਹੂੰ।
ਹੁਣ ਮੈਨੂੰ ਤਾਂ ਨਾ ਟੈਨਸ਼ਨ ਹੋ ਰਹੀ ਹੈ, ਵੀਰੇ ਕੋਲ ਗੱਲ ਕੀਤੀ ਤਾਂ ਪਤਾ ਨਹੀਂ ਵੀਰਾ ਕੀ ਬੋਲੂਗਾ, ਕੁਝ ਵੀ ਸਮਝ ਨਹੀਂ ਆ ਰਹੀ।
ਪਰ ਤੂੰ ਭਾਬੀ ਨੂੰ ਇਹ ਵੀ ਪਤਾ ਲੱਗ ਗਿਆ ਵੀ ਮੈਂ ਗੱਲ ਕਰ ਰਿਹਾ ਤੇਰੇ ਨਾਲ?
ਸਾਰਾ ਕੁਝ ਹੀ ਪਤਾ ਲੱਗ ਗਿਆ। ਹੁਣ ਆਪਾਂ ਕੀ ਕਰੀਏ? ਆਪਾਂ ਤਾਂ ਨਾ ਦੋਨੇ ਹੀ ਫਸ ਗਏ। ਉਧਰੋਂ ਮੰਮੀ ਨੂੰ ਪਤਾ ਲੱਗ ਗਿਆ ਤੇ ਇੱਧਰ ਮੇਰੇ ਘਰੇ ਵੀ ਭਾਬੀ ਨੂੰ ਪਤਾ ਲੱਗ ਗਿਆ। ਹੁਣ ਕੀ ਕਰੀਏ?
ਤੇ ਭਾਬੀ ਊਂ ਕੀ ਕਹਿੰਦੇ ਤੈਨੂੰ? ਉਹਨਾਂ ਦੀਆਂ ਗੱਲਾਂ ਤੋਂ ਕੀ ਲੱਗਿਆ ਤੈਨੂੰ ਵੀ ਮੰਨ ਜਾਣਗੇ ਉਹ ਜਾਂ ਗੁੱਸਾ ਕਰਕੇ ਉਹ ਗੱਲ ਦਾ?
ਮੈਨੂੰ ਨਹੀਂ ਲੱਗਦਾ ਵੀ ਮੰਨਣਗੇ। ਮੈਨੂੰ ਤਾਂ ਨਾ ਬੜਾ ਡਰ ਲੱਗੀ ਜਾਂਦਾ ਗਾ ਬਾਈ ਤੋਂ। ਪਤਾ ਬਾਈ ਦਾ ਸੁਭਾਅ ਤਾਂ ਨਾ ਬੜਾ ਗਰਮ ਹੈਗਾ, ਮੈਨੂੰ ਸ਼ਾਇਦ ਪੜਨ ਵੀ ਨਹੀਂ ਦੇਣਾ ਅੱਗੇ। ਤੇ ਹੁਣ
ਦੇਖ ਸੰਦੀਪ, ਟੈਨਸ਼ਨ ਨਾ ਲੈ ਤੂੰ, ਮੈਂ ਤੇਰੇ ਨਾਲ ਹੈਗਾ ਨਾ, ਫਿਰ ਕਿਹੜੀ ਗੱਲ ਦੀ ਟੈਨਸ਼ਨ ਆ? ਆਪਾਂ ਸਾਰੇ ਮਸਲੇ ਦਾ ਹੱਲ ਕਰ ਲਾਂਗੇ।
ਕੋਈ ਹੱਲ ਨਹੀਂ ਹੈਗਾ। ਮੈਨੂੰ ਤਾਂ ਨਾ ਹੁਣ ਐਂ ਲੱਗਦਾ ਵੀ ਬਾਈ ਕੋਈ ਮੁੰਡਾ ਵੇਖ ਕੇ ਨਾ ਮੇਰਾ ਵਿਆਹ ਕਰ ਦੂਗਾ।
ਸੰਦੀਪ, ਮੈਂ ਤੈਨੂੰ ਇੱਕ ਗੱਲ ਕਹਾਂ, ਜੇ ਤੂੰ ਮੰਨੇਗੀ ਤਾਂ?
ਹਾਂ, ਦੱਸੋ।
ਹੋਰ ਤਾਂ ਹੁਣ ਕੋਈ ਹੱਲ ਹੈ ਨਹੀਂ, ਆਪਾਂ ਐਂ ਕਰਦੇ ਹਾਂ, ਆਪਾਂ ਭੱਜ ਚੱਲ ਗਏ।
ਇਹ ਕੀ ਕਹੀ ਜਾਂਦੇ ਹੋ ਤੁਸੀਂ? ਨਾ, ਇਹਦੇ ਨਾਲ ਤਾਂ ਮੇਰੇ ਬਾਈ ਦੀ ਬਦਨਾਮੀ ਹੋ ਜੂਗੀ।
ਪਰ ਸੰਦੀਪ, ਆਪਣੇ ਕੋਲੇ ਕੋਈ ਹੱਲ ਵੀ ਤਾਂ ਹੈ ਨਹੀਂ ਨਾ ਹੁਣ। ਤੂੰ ਦੇਖ ਲਾ, ਮੇਰੇ ਤੋਂ ਬਿਨਾਂ ਕਿਤੇ ਹੋਰ ਵਿਆਹ ਕਰਵਾ ਲੇਂਗੀ ਫਿਰ?
ਨਹੀਂ, ਪਰ ਇਹ ਵੀ ਤਾਂ ਕੋਈ ਹੱਲ ਨਹੀਂ ਨਾ ਹੈਗਾ, ਬਦਨਾਮੀ ਬਹੁਤ ਹੋਊਗੀ ਸਾਰੇ ਪਿੰਡ 'ਚ। ਤੇ
ਦੇਖ ਲਾ ਫਿਰ, ਇੱਕ ਪਾਸਾ ਤਾਂ ਹੁਣ ਹੋਊਗਾ, ਜਾਂ ਤਾਂ ਫਿਰ ਬਦਨਾਮੀ ਹੋਊਗੀ ਤੇ ਜਾਂ ਫਿਰ ਆਪਾਂ ਇੱਕ ਹੋਵਾਂਗੇ। ਹੁਣ ਉਹ ਫੈਸਲਾ ਤੇਰੇ ਤੇ ਹੈ, ਕਿਵੇਂ ਕਰਨਾ ਤੂੰ। ਮੈਂ ਤਾਂ ਜਿਹੜਾ ਕੁਝ ਕਰ ਸਕਦਾ ਸੀ ਉਹ ਤੈਨੂੰ ਮੈਂ ਦੱਸਤਾ। ਘਰ ਦੇ ਤਾਂ ਕਿਸੇ ਹਿਸਾਬ ਨਾਲ ਮੰਨਦੇ ਨਹੀਂ ਹੁਣ। ਹੁਣ ਤਾਂ ਫਿਰ ਇਹੀ ਹੱਲ ਹੈ।
ਮੈਂ ਬਾਈ ਨਾਲ ਗੱਲ ਕਰਕੇ ਵੇਖਾਂ, ਜੇ ਉਹ ਮੰਨ ਗਏ ਤਾਂ। ਪਰ ਆ ਭੱਜਣਾ ਤਾਂ ਮੇਰੇ ਤੋਂ ਨਹੀਂ ਹੋਣਾ।
ਵੇਖ ਲੈ ਸੰਦੀਪ, ਫਿਰ ਬਾਅਦ 'ਚ ਇਹ ਨਾ ਕਹੀਂ ਵੀ ਤੂੰ ਘਰੇ ਗੱਲ ਕਰੀ ਤੇ ਆਪਾਂ ਆਹ ਮਿਲਣ ਜੁਲਣ ਵੀ ਜਾਈਏ ਬਾਅਦ 'ਚ, ਫਿਰ ਕੋਈ ਹੱਲ ਵੀ ਨਹੀਂ ਹੋਣਾ ਆਪਣੇ ਕੋਲ। ਸੋਚਦੀ ਕੀ ਆ ਸੰਦੀਪ ਹੁਣ? ਹੁਣ ਸੋਚਣ ਦਾ ਟਾਈਮ ਨਹੀਂ ਹੈਗਾ, ਹੁਣ ਤਾਂ ਫੈਸਲਾ ਕੋਈ ਨਾ ਕੋਈ ਲੈਣਾ ਹੀ ਪੈਣਾ। ਇੱਕ ਗੱਲ ਧਿਆਨ ਨਾਲ ਸੁਣ ਮੇਰੀ ਨਾਲ, ਜੇ ਤੂੰ ਮੇਰਾ ਸਾਥ ਦੇਵੇਂਗੀ ਤਾਂ ਇੱਕ ਗੱਲ ਦਾ ਹੋਰ ਵੀ ਧਿਆਨ ਰਹੇ ਕਿ ਉਹਨਾਂ ਟਾਈਮ ਘਰਦਿਆਂ ਨੂੰ ਇਹ ਨਹੀਂ ਪਤਾ ਲੱਗਣਾ ਚਾਹੀਦਾ ਕਿ ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ ਜਾਂ ਗੱਲਬਾਤ ਕਰਦੇ ਹਾਂ ਹਜੇ ਵੀ। ਘਰਦਿਆਂ ਨੂੰ ਤਾਂ ਆਪਾਂ ਨੇ ਇਹ ਯਕੀਨ ਦਿਵਾਉਣਾ ਉਹਨਾਂ ਟਾਈਮ ਕਿ ਸਾਡੇ 'ਚ ਹੁਣ ਕੁਛ ਨਹੀਂ ਹੈਗਾ, ਅਸੀਂ ਤਾਂ ਇੱਕ ਦੂਜੇ ਤੋਂ ਵੱਖ ਹੋ ਗਏ। ਠੀਕ ਆ?
ਜੋ ਆਪਾਂ ਕਰ ਰਹੇ ਹੋ ਸਹੀ ਹੋਊਗਾ?
ਸਹੀ ਗੱਲ ਤਾਂ ਸੰਦੀਪ ਮੈਨੂੰ ਪਤਾ ਨਹੀਂ, ਬਸ ਮੈਨੂੰ ਇੰਨਾ ਪਤਾ ਹੈਗਾ ਵੀ ਮੈਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦਾ ਤੇ ਤੂੰ ਮੇਰੇ ਤੋਂ ਬਿਨਾਂ ਨਹੀਂ।
ਚਲੋ ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ ਨਾ ਮੈਂ ਉਵੇਂ ਹੀ ਕਰੂੰਗੀ।
ਸੰਦੀਪ।
ਹਾਂ ਭਾਬੀ।
ਪੜ੍ਹੀ ਜਾਂਦੀ ਆ?
ਹਾਂ, ਪੜ੍ਹੀ ਜਾਂਦੀ ਸੀਗੀ।
ਚੱਲ ਵਧੀਆ ਹੋ ਗਿਆ। ਨਾਲੇ ਸ਼ਾਮੇ ਅੰਦਰ ਬੈਠ ਕੇ ਪੜ੍ਹ ਲੈਣਾ, ਇੰਨੀ ਗਰਮੀ 'ਚ ਧੁੱਪੇ ਕਾਹਤੋਂ ਫਿਰਦੀ ਆ?
ਭਾਬੀ, ਤੁਹਾਨੂੰ ਪਤਾ ਤਾਂ ਹੈਗਾ ਰਾਤ ਮੈਨੂੰ ਬੁਖਾਰ ਹੋ ਗਿਆ ਸੀਗਾ, ਆ ਧੁੱਪ ਜੀ ਵਧੀਆ ਲੱਗੀ ਜਾਂਦੀ ਆ, ਮੈਨੂੰ ਲੱਗਦਾ ਮੈਨੂੰ ਫੇਰ ਬੁਖਾਰ ਚੜੂਗਾ ਹੁਣ।
ਦੇਖਾਂ, ਹਾਂ, ਗਰਮ ਗਰਮ ਪਿੰਡਾ ਹੋਇਆ ਪਿਆ ਤੇਰਾ। ਗੋਲੀ ਲਿਆ ਕੇ ਦੇਵਾਂ ਮੈਂ?
ਭਾਬੀ, ਮੈਂ ਲੈ ਲਈ ਸੀਗੀ ਦਵਾਈ ਤਾਂ, ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਠੀਕ ਹੋ ਜਾਊਂਗੀ। ਬਸ ਨਾ ਧੁੱਪ ਜੀ ਵਧੀਆ ਲੱਗੀ ਜਾਂਦੀ ਸੀ, ਮੈਂ ਕਿਹਾ ਚੱਲ ਮੈਂ ਪੜ੍ਹ ਲੈਣੀ ਹੈਗੀ।
ਚੱਲ ਠੀਕ ਆ। ਹਾਂ ਚੰਗਾ, ਪੜ੍ਹ ਲੈ ਤੂੰ।
ਭਾਬੀ, ਰੱਖ ਲੈ ਰੱਖਣਾ ਜਿੰਨਾ ਰੱਖਣੀਆਂ ਨੇ, ਕੋਈ ਨਹੀਂ। ਬਸ ਤੇਰੇ ਅੱਗੇ ਭੋਲੀ ਭਾਲੀ ਬਣਨਾ ਸੀ, ਬਣ ਗਈ। ਹੁਣ ਤੈਨੂੰ ਵੀ ਯਕੀਨ ਹੋ ਹੀ ਗਿਆ ਮੇਰੇ ਤੇ ਵੀ ਮੈਂ ਪਹਿਲਾਂ ਵਰਗੀ ਨਹੀਂ ਰਹੀ। ਹੁਣ ਤਾਂ ਨਾ ਬਸ ਜਿਹੜਾ ਕੁਛ ਕਰਨਾ ਗਾ ਨਾ, ਛੇਤੀ ਕਰਨਾ ਪਊਗਾ। ਤੂੰ ਰੱਖ ਆਪਦੀਆਂ ਰੱਖੀਆਂ, ਤੈਨੂੰ ਕਿਹੜਾ ਪਤਾ ਲੱਗੂਗਾ।
ਸੰਦੀਪ।
ਹਾਂ ਭਾਬੀ।
ਕੀ ਹੋ ਗਿਆ? ਕੀ ਸੋਚੀ ਜਾਨੀ ਆ?
ਨਾ ਭਾਬੀ, ਕੁਛ ਨਹੀਂ, ਬਸ ਉਹੀ ਖੜੀ ਸੀਗੀ।
ਲੈ ਕਮਲੀ, ਕੋਈ ਗੱਲ ਲੁਕਾਉਣੀ ਆ ਨਾ ਮੇਰੇ ਤੋਂ? ਕੀ ਹੋ ਗਿਆ, ਦੱਸ ਦੇ।
ਭਾਬੀ, ਆ ਮੇਰੇ ਨਾ ਪੇਪਰ ਵਾਲੀ ਫੀਸ ਰਹਿੰਦੀ ਹੈ ਤੇ ਉਹ ਪਹਿਲਾਂ ਵਾਲੀ ਫੀਸ ਵੀ ਪੈਂਡਿੰਗ ਪਈ ਹੈਗੀ।
ਬਸ।
ਤੇ ਹੁਣ ਨਾ ਮੈਂ ਉਹ ਭਰਨੀ ਸੀਗੀ ਫੀਸ, ਤੇ ਬਾਈ ਕੋਲੋਂ ਪੈਸੇ ਮੰਗਣ ਦੀ ਹਿੰਮਤ ਜੀ ਨਹੀਂ ਹੋ ਰਹੀ ਮੇਰੀ।
ਐਡੀ ਕੀ ਗੱਲ ਸੀ ਬਸ, ਤੂੰ ਸਿੱਧਾ ਜਾ ਕੇ ਮੈਨੂੰ ਕਹਿ ਦਿੰਦੀ। ਮੰਨਿਆ ਮੈਂ ਗੁੱਸੇ 'ਚ ਤੈਨੂੰ ਕੁਛ ਨਾ ਕੁਛ ਬੋਲ ਦਿੰਦੀ ਆ, ਪਰ ਮੈਂ ਐਡੀ ਵੀ ਬੁਰੀ ਨਹੀਂ ਹੈਗੀ। ਫੀਸ ਭਰਨ ਦੇ ਪੈਸੇ ਤਾਂ ਮੈਂ ਤੇਰੇ ਵੀਰੇ ਤੋਂ ਲੈ ਦੂੰਗੀ ਤੈਨੂੰ।
ਸੱਚੀ ਭਾਬੀ?
ਹਾਂ।
ਮੈਂ ਤਾਂ ਨਾ ਬਸ ਤਾਂ ਹੀ ਮੇਰਾ ਮੂੰਹ ਜਿਹਾ ਉਤਰਿਆ ਪਿਆ ਸੀ। ਮੈਂ ਕਿਹਾ ਮੈਂ ਇੰਨੀ ਤਿਆਰੀ ਕੀਤੀ, ਉਹਨਾਂ ਨੇ ਮੈਨੂੰ ਪੇਪਰ 'ਚ ਨਾ ਐਂਟਰੀ ਨਹੀਂ ਦੇਣੀ ਫੀਸ ਦਾ ਕਰਕੇ।
ਚੱਲ ਕੋਈ ਨਹੀਂ, ਤੂੰ ਮੈਨੂੰ ਐ ਦੱਸ ਪੈਸੇ ਕਿੰਨੇ ਚਾਹੀਦੇ ਆ?
ਆਪਾਂ ਵੀ ਪਹਿਲਾਂ ਵਾਲੀਆਂ ਦੋ ਪੈਂਡਿੰਗ ਪਈਆਂ ਨੇ, ਉਹਨਾਂ ਦੀ ਫੀਸ ਲਾ ਕੇ ਤੇ ਆਹ ਵਾਲੀ ਫੀਸ ਪੇਪਰ ਵਾਲੀ ਲਾ ਕੇ ਨਾ 20-25 ਹਜ਼ਾਰ ਹੋਊਗਾ। ਬਾਕੀ ਮੈਨੂੰ ਖਰਚੇ ਵਾਸਤੇ ਵੀ ਚਾਹੀਦੇ ਸੀਗੇ। ਮੈਂ ਨਾ ਨਵੇਂ ਦੋ ਸੂਟ ਦੇਖੇ ਸੀਗੇ, ਰਮਣੇ ਲੈ ਕੇ ਆਈ ਆ ਉਹਦੇ ਨਾਲ ਦੇ।
ਟੋਟਲ ਕਿੰਨੇ ਚਾਹੀਦੇ ਆ?
30,000 ਰੁਪਇਆ ਚਾਹੀਦਾ ਭਾਬੀ।
30,000 ਰੁਪਇਆ ਚਾਹੀਦਾ? ਚੱਲ ਕੋਈ ਨਹੀਂ, ਮੈਂ ਕਰਦੀ ਆ ਤੇਰੇ ਵੀਰੇ ਨਾਲ ਗੱਲ, ਦੇ ਦੂਗਾ 30,000 ਰੁਪਇਆ।
ਸੱਚੀ ਭਾਬੀ, ਕਰ ਲਓਗੇ ਤੁਸੀਂ ਗੱਲ?
ਹਾਂ।
ਮੈਂ ਤਾਂ ਨਾ ਬਾਈ ਤੋਂ ਡਰਦੀ ਬਾਹਲਾ, ਕਿਤੇ ਹਿੰਮਤ ਜੀ ਨਹੀਂ ਪਈ ਬਾਈ ਤੋਂ ਕੁਛ ਮੰਗਣ ਦੀ। ਬਾਈ ਨਾ ਹਜੇ ਮੈਂ ਕਹਿੰਦੀ ਨਹੀਂ, ਉਹ ਪਹਿਲਾਂ ਹੀ ਪੂਰਾ ਕਰ ਦਿੰਦੇ ਹੈਗੇ ਆ।
ਲੈ।
ਹੁਣ ਮੈਨੂੰ ਐ ਸੀ ਵੀ ਇੰਨੇ ਜ਼ਿਆਦਾ ਪੈਸੇ ਮੈਂ ਕਿਵੇਂ ਮੰਗਾ। ਸ਼ੁਕਰ ਆ।
ਫੇਰ ਕੀ ਹੁੰਦਾ, ਤੂੰ ਉਹਦੀ ਕੱਲੀ ਕੱਲੀ ਭੈਣ ਆ। ਕਮਲੀਏ, ਤੈਨੂੰ ਨਾ ਪੈਸੇ ਦੇਊਗਾ, ਹੋਰ ਕਿਹਨੂੰ ਦੇਊਗਾ? ਚੱਲ ਕੋਈ ਨਹੀਂ, ਟੈਨਸ਼ਨ ਨਾ ਲਿਆ ਕਰ। ਕੋਈ ਵੀ ਚੀਜ਼ ਦੀ ਲੋੜ ਹੁੰਦੀ ਆ ਨਾ, ਮੈਨੂੰ ਦੱਸ ਦਿਆ ਕਰ।
ਚੰਗਾ ਭਾਬੀ।
ਠੀਕ ਆ, ਚੱਲ ਮੈਂ ਕਰਦੀ ਆ ਗੱਲ ਉਹਦੇ ਨਾਲ, ਠੀਕ ਆ।
ਚਲੋ। ਸ਼ੁਕਰ ਆ, ਪੈਸੇ ਤਾਂ ਮਿਲ ਹੀ ਜਾਣਗੇ ਮੈਨੂੰ, ਹੋਰ ਮੈਨੂੰ ਕੀ ਚਾਹੀਦਾ ਗਾ।
ਆ ਗਏ ਤੁਸੀਂ?
ਹਾਂ, ਆ ਗਿਆ ਸੀ।
ਕਿੱਥੇ ਗਏ ਸੀ?
ਖੇਤੋਂ ਆਇਆ।
ਅੱਛਾ, ਮੈਨੂੰ ਪਤਾ ਹੀ ਨਹੀਂ ਸੀ।
ਹੂੰ।
ਤੇ ਪਾਣੀ ਲਿਆ ਕੇ ਦੇਵਾਂ?
ਨਾ ਨਾ, ਪਾਣੀ ਤਾਂ ਮੈਂ ਪੀ ਲਿਆ ਸੀਗਾ। ਬਸ ਚਾਹ ਬਣਾ ਲਈ ਅੱਧੇ ਪੌਣੇ ਘੰਟੇ ਤੱਕ, ਨਾਲੇ ਖੇਤ ਫੜਾ ਕੇ ਆਉਣੀ ਆ ਬੰਦਿਆਂ ਨੂੰ।
ਠੀਕ ਆ, ਬਣਾ ਦੂੰਗੀ। ਮੈਂ ਨਾ ਤੁਹਾਨੂੰ ਐਂ ਪੁੱਛਦੀ ਸੀ ਵੀ ਆੜ੍ਹਤੀਏ ਤੋਂ ਕਿੰਨੇ ਕੁ ਪੈਸੇ ਪੂਸੇ ਫੜ ਲਿਆਂਦੇ ਪਏ ਆ ਕੁਛ ਘਰੇ ਪੈਸੇ?
ਕਿਉਂ, ਕਿਵੇਂ ਸੀ?
ਉਹ ਨਾ ਸੰਦੀਪ ਨੂੰ ਲੋੜ ਸੀ ਪੈਸਿਆਂ ਦੀ, ਉਹਨੇ ਫੀਸ ਭਰਨੀ ਸੀ।
ਅੱਛਾ, ਕੋਈ ਗੱਲ ਨਹੀਂ, ਕਿੰਨੇ ਕੁ ਚਾਹੀਦੇ ਆ?
ਥੋੜ੍ਹੇ ਚਾਹੀਦੇ ਆ।
ਫੇਰ ਵੀ ਕਿੰਨੇ ਚਾਹੀਦੇ ਆ?
ਬਸ 30,000 ਰੁਪਇਆ ਚਾਹੀਦਾ।
ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ ਆੜ੍ਹਤੀਏ ਤੋਂ ਫੜ ਕੇ ਲਿਆ ਦੂੰਗਾ, ਘਰੇ ਤਾਂ ਹੈ ਨਹੀਂ।
ਅੱਛਾ ਚਲੋ ਠੀਕ ਆ। ਪਹਿਲਾਂ ਵਾਲੀ ਫੀਸ ਵੀ ਉਹਦੀ ਭਰਨ ਵਾਲੀ ਪਈ ਆ ਨਾ, ਤੇ ਕੁਛ ਉਹਨੇ ਸੂਟ ਸਾਟ ਲੈ ਕੇ ਆਉਣੇ ਆ, ਤੇ ਮੈਂ ਸੋਚਦੀ ਸੀ ਇੱਕ ਦੋ ਸੂਟ ਮੈਂ ਵੀ ਲਿਆਵਾਂ, ਤੁਸੀਂ ਵੱਧ ਦੇ ਦਿਓ ਨਾ ਪੈਸੇ।
ਹਾਂ, ਕੋਈ ਨਾ, ਵੱਧ ਲੈ। ਕਿੰਨੇ ਆਪਣਾ 30 ਕਿਹਾ ਗਾ ਨੇ?
ਉਹਨੇ ਤਾਂ 30 ਕਿਹਾ, ਚੱਲ ਮੈਨੂੰ 5,000 ਦੇ ਦਿਓ ਤੁਸੀਂ।
ਕੋਈ ਗੱਲ ਨਹੀਂ, ਮੈਂ 35,000 ਫੜ ਲਿਆਵਾਂਗਾ ਆੜ੍ਹਤੀਏ ਤੋਂ।
ਤੇ ਨਾਲੇ ਨਾ ਮੈਂ ਪਿੰਡ ਵੀ ਜਾ ਕੇ ਆਉਣਾ ਸੀ।
ਫਿਰ ਤੂੰ ਸਿੱਧਾ ਕਹਿ ਦੇ ਵੀ 40,000 ਹੀ ਲਈ।
ਚੱਲ ਕੋਈ ਨੀ, ਮੈਂ ਕਿਹਾ ਤੁਸੀਂ ਕਹੋਗੇ ਵੀ ਵੱਧ ਹੀ ਜਾਂਦੀ ਹੈ ਤਾਂ ਵੱਧ ਪੈਸੇ ਮੰਗੇ।
ਲੈ, ਕੋਈ ਗੱਲ ਨਹੀਂ, ਫਿਰ ਕਿੱਡੀ ਗੱਲ ਆ। ਪੈਸੇ ਖਰਚਣ ਵਾਸਤੇ ਹੀ ਹੁੰਦੇ ਆ, ਤੁਹਾਡੇ ਲਈ ਤਾਂ ਕਮਾਉਣੇ ਆ।
ਠੀਕ ਠੀਕ ਆ। ਤੇ ਨਾਲੇ ਮੈਂ ਕਹਿੰਦੀ ਸੀ, ਮੈਂ ਕਿਹਾ ਮੈਂ 4 ਕੁ ਦਿਨ ਲਾ ਹੀ ਆਉਂਗੀ, ਰੋਜ਼-ਰੋਜ਼ ਕਿਹੜਾ ਜਾਇਆ ਜਾਂਦਾ ਗਾ ਪਿੰਡ। ਨਾਲੇ ਮੰਮੀ ਕਿੱਦਾਂ ਦੀ ਕਹੀ ਜਾਂਦੀ ਆ ਮੈਨੂੰ ਵੀ ਆ ਕੇ ਮਿਲ ਜਾ, ਹੁਣ ਲਾ ਜਾ 4 ਦਿਨ। ਐਤਕੀ ਤਾਂ ਗਈ ਵੀ ਨਹੀਂ ਮੈਂ ਪਿੰਡ।
ਹਾਂ, ਕੋਈ ਗੱਲ ਨਹੀਂ, ਜਾ ਆਈ, ਲਾ ਆਈ ਜਾ।
ਤੁਸੀਂ ਮੈਨੂੰ ਛੱਡਿਆ ਹੋਵੇ?
ਯਾਰ ਦੇਖੂੰਗਾ ਕਿੱਦਣ ਜਾਣਾ, ਕਿੱਦੇ।
ਮੈਂ ਤਾਂ ਕਹਿੰਦੀ ਕੱਲ੍ਹ ਨੂੰ ਹੀ ਵਗ ਜਾਂਦੀ ਹਾਂ।
ਕੱਲ੍ਹ ਨੂੰ ਤਾਂ ਮੇਰੇ ਕੋਲ ਟਾਈਮ ਨਹੀਂ ਹੈਗਾ, ਕੱਲ੍ਹ ਨੂੰ ਸਾਰਾ ਦਿਨ ਖੇਤ ਲੰਘ ਜੂਗਾ।
ਅੱਛਾ।
ਅੱਜ ਆੜ੍ਹਤੀਏ ਕੋਲੇ ਜਾ ਕੇ ਆਉਣਾ, ਕੱਲ੍ਹ ਨੂੰ ਖੇਤ ਆ ਤੇ ਪਰਸੋਂ ਵੀ ਟਾਈਮ ਨਹੀਂ ਹੈਗਾ। 2-3 ਦਿਨਾਂ ਤੱਕ ਵਗ ਜੀ।
ਤੁਹਾਡੇ ਕੋਲੇ ਤਾਂ ਟਾਈਮ ਹੁੰਦਾ ਹੀ ਨਹੀਂ, ਕਦੇ ਤਾਂ ਕਹਿ ਦਿਆ ਕਰ ਮੇਰੇ ਕੋਲ ਟਾਈਮ ਹੈਗਾ, ਮੈਂ ਲੈ ਜਾਊਂਗਾ।
ਉਹ ਬਾਬਾ ਗੁਰੂ, ਉਹ ਜਿਹੜੀ ਫਸਲ ਬੀਜ ਰੱਖੀ ਆ, ਉਹ ਵੀ ਪਾਲਣੀ ਹੈ। ਝੋਨਾ ਸਿਰ ਤੇ ਆ ਰਿਹਾ ਹੈਗਾ।
ਚੱਲ ਕੋਈ ਨਹੀਂ, ਮੈਂ ਤਾਂ ਆਪ ਹੀ ਵਗ ਜੂੰਗੀ, ਲੋੜ ਨਹੀਂ ਮੈਨੂੰ।
ਆਪ ਹੀ ਕਿਉਂ ਵਗ ਜੀ, ਕੋਈ ਗੱਲ ਨਹੀਂ, ਦੇਖਦੇ ਹਾਂ।
ਲੈ ਫੇਰ ਕੋਈ ਨਾ ਕੋਈ ਕੰਮ ਹੋ ਜਾਊਗਾ, ਫੇਰ ਨਹੀਂ ਘਰੋਂ ਨਿਕਲਿਆ ਜਾਣਾ। ਮੈਨੂੰ ਨਹੀਂ ਪਤਾ, ਜਾਂ ਮੈਂ ਆਪਦੇ ਭਰਾ ਨੂੰ ਕਹਿ ਦੂੰਗੀ, ਆ ਕੇ ਲੈ ਜਾਊਗਾ।
ਹਾਂ, ਫਿਰ ਤਾਂ ਬੜੀ ਵਧੀਆ ਗੱਲ ਹੈ।
ਹਾਂ, ਹਰ ਵਾਰ ਉਹੀ ਲੈ ਕੇ ਜਾਂਦੇ ਆ, ਆਪ ਤਾਂ ਕਦੇ ਗਿਆ ਨਹੀਂ ਛੱਡਣ।
ਜੇ ਕਹਿ ਦੀ ਤਾਂ। ਓਏ ਆਪ ਤਾਂ ਹੁਣ ਸਾਲੇ ਦੇ ਵਿਆਹ ਤੇ ਹੀ ਜਾਵਾਂਗੇ।
ਲੈ ਉਦੋਂ ਵੀ ਕਹੇਗਾ ਮੈਂ ਕੰਮ ਕਰਨਾ ਜਾ ਕੇ ਫਸਲ ਸਾਂਭਣੀ ਆ, ਦੂਜੇ ਤੀਜੇ ਦਿਨ ਆ ਜਾਏਗਾ।
ਲੈ, ਉਦੋਂ ਤਾਂ ਉਹਨਾਂ ਨੂੰ ਆਖਾਂਗੇ ਵੀ ਵਿਆਹ ਦੇਖ ਕੇ ਕਢਾਇਓ।
ਚੱਲ ਠੀਕ ਆ, ਚਲੋ ਫਿਰ ਠੀਕ ਆ, ਮੈਂ ਕੋਈ ਕੰਮ ਕਾਰ ਕਰ ਲਾਂ।
ਹਾਂ, ਕੋਈ ਗੱਲ ਨਹੀਂ।